ਕਿਸੇ ਨਗਰ ਦੇ ਵਿੱਚ ਇੱਕ ਸੇਠ ਰਿਹਾ ਕਰਦਾ ਸੀ। ਉਹ ਸੇਠ ਨੇ ਇੱਕ ਕੁੱਤਾ ਪਾਲਿਆ ਹੋਇਆ ਸੀ। ਉਹ ਸੇਠ ਹਮੇਸ਼ਾ ਪਰਮਾਤਮਾ ਦਾ ਨਾਮ ਤਾਂ ਲਿਆ ਕਰਦਾ ਸੀ, ਪਰ ਕਦੇ ਵੀ ਦਾਨ ਪੁੰਨ ਨਹੀਂ ਸੀ ਕਰਿਆ ਕਰਦਾ। ਕਹਿ ਸਕਦੇ ਹਾਂ ਵੀ ਅੰਤਾਂ ਦਾ ਕੰਜੂਸ ਸੀ। ਸੇਠ ਦਾ ਜਿਹੜਾ ਕੁੱਤਾ ਸੀ ਉਹ ਬੜਾ ਵਫਾਦਾਰ ਸੀ, ਪਰ ਸੇਠ ਉਸ ਨਾਲ ਵੀ ਮਾੜਾ ਵਤੀਰਾ ਹੀ ਕਰਿਆ ਕਰਦਾ ਸੀ। ਕਹਿੰਦੇ ਐਵੇਂ ਹੌਲੀ-ਹੌਲੀ ਕਰਦੇ ਦਿਨ ਲੰਘਣ ਲੱਗੇ। ਕਹਿੰਦੇ ਉਹ ਪਰਮਾਤਮਾ ਦਾ ਨਾਮ ਜਪਿਆ ਕਰਦਾ ਸੀ ਤੇ ਪਰਮਾਤਮਾ ਨੂੰ ਯਾਦ ਕਰਿਆ ਕਰਦਾ ਸੀ। ਕਹਿੰਦੇ ਇੱਕ ਦਿਨ ਪਰਮਾਤਮਾ ਨੇ ਉਸ ਨੂੰ ਦਰਸ਼ਨ ਦਿੱਤੇ। ਪਰਮਾਤਮਾ ਕਹਿੰਦੇ ਵੀ ਤੂੰ ਬੜੇ ਸਮੇਂ ਤੋਂ ਮੇਰੀ ਪੁਕਾਰ ਕਰਦਾ ਸੀ, ਵੀ ਦੱਸ ਤੈਨੂੰ ਕੀ ਚਾਹੀਦਾ? ਕਹਿੰਦਾ ਤੁਹਾਡਾ ਦਿੱਤਾ ਮੇਰੇ ਕੋਲ ਬਹੁਤ ਕੁਝ ਹੈ, ਬਸ ਮੈਨੂੰ ਨਾ ਆ ਜਿਹੜਾ ਕੋਰਾ ਵਰਕਾ ਹੈ ਨਾ, ਇਹਦੇ ਤੇ ਤੁਸੀਂ ਆਪਣਾ ਨਾਮ ਲਿਖ ਕੇ ਦੇ ਦਿਓ। ਪਰਮਾਤਮਾ ਕਹਿੰਦੇ ਵੀ ਜੇ ਤੂੰ ਕੁਝ ਮੰਗਣਾ ਹੈ, ਕੋਈ ਇੱਛਾ ਹੈ ਤੇ ਉਹ ਮੰਗ, ਐਵੇਂ ਨਾਮ ਲਿਖ ਕੇ ਇਹਦਾ ਕੀ ਬਣੂ? ਕਹਿੰਦਾ ਨਹੀਂ ਜੀ, ਇਹ ਜਿਹੜਾ ਕੋਰਾ ਵਰਕਾ ਹੈ ਨਾ, ਇਹਦੇ ਉੱਤੇ ਤੁਸੀਂ ਨਾਮ ਲਿਖ ਦਿਓ ਤੇ ਬਸ ਇੰਨਾ ਹੀ ਕਾਫੀ ਹੈ। ਉਹ ਕਹਿੰਦੇ ਜੀ ਠੀਕ ਹੈ। ਪਰਮਾਤਮਾ ਨੇ ਉਹ ਕੋਰੇ ਵਰਕੇ ਦੇ ਉੱਤੇ ਨਾਮ ਲਿਖ ਕੇ ਤੇ ਦੇ ਦਿੱਤਾ। ਹੁਣ ਸੇਠ ਹਰ ਸਮੇਂ ਉਹ ਕੋਰਾ ਵਰਕਾ ਆਪਣੀ ਜੇਬ ਦੇ ਵਿੱਚ ਪਾ ਕੇ ਰੱਖਿਆ ਕਰਦਾ ਸੀ। ਕਹਿੰਦੇ ਕੁਝ ਦਿਨ ਲੰਘੇ ਤੇ ਉਹ ਸੇਠ ਦਾ ਜਿਹੜਾ ਕੁੱਤਾ ਸੀ ਨਾ, ਉਹ ਅਕਾਲ ਚਲਾਣੇ ਕਰ ਗਿਆ। ਕਹਿੰਦੇ ਧਰਮਰਾਜ ਦੇ ਕੋਲ ਪਹੁੰਚਿਆ ਤੇ ਧਰਮਰਾਜ ਨੇ ਉਹ ਕੁੱਤੇ ਦਾ ਲੇਖਾ ਜੋਖਾ ਕੀਤਾ। ਕਹਿੰਦੇ ਲੇਖੇ ਜੋਖੇ ਵਿੱਚ ਇਹ ਪਾਇਆ ਵੀ ਉਹ ਕੁੱਤੇ ਦੀ ਜੂਨ ਵਿੱਚ ਵੀ ਹੋ ਕੇ ਸਾਰੀ ਉਮਰ ਵਫਾਦਾਰੀ ਕੀਤੀ, ਕਦੇ ਕਿਸੇ ਤੇ ਨਾ ਹੀ ਭੌਂਕਿਆ ਤੇ ਨਾ ਹੀ ਕਿਸੇ ਦਾ ਦਿਲ ਦੁਖਾਇਆ, ਨਾ ਹੀ ਉਹਨੂੰ ਕਦੀ ਇਸ ਭਾਵ ਨਾਲ ਕਿਸੇ ਦੇ ਅੱਗੇ ਗਿਆ ਵੀ ਮੈਂ ਇਸ ਨੂੰ ਡਰਾਵਾਂ। ਧਰਮਰਾਜ ਨੇ ਕਿਹਾ ਵੀ ਭਾਵੇਂ ਤੂੰ ਕੁੱਤੇ ਦੀ ਜੂਨ ਵਿੱਚ ਸੀ, ਪਰ ਤੇਰੇ ਕਰਮ ਇੰਨੇ ਚੰਗੇ ਸੀ ਵੀ ਅਸੀਂ ਤੈਨੂੰ ਅੱਜ ਆਜ਼ਾਦੀ ਦਿੰਦੇ ਹਾਂ ਵੀ ਤੂੰ ਜਿਹੜੀ ਜੂਨ 'ਚ ਚਾਹਵੇਂ ਉਸ ਜੂਨੇ ਜਾ ਸਕਦਾ। ਕੁੱਤੇ ਨੂੰ ਜਦੋਂ ਇਹ ਗੱਲ ਕਹੀ ਤਾਂ ਕੁੱਤਾ ਕਹਿੰਦਾ ਵੀ ਧਰਮਰਾਜ ਜੀ, ਤੁਹਾਡੀ ਇੱਛਾ ਹੈ, ਤੁਸੀਂ ਜਿਹੜੀ ਮਰਜ਼ੀ ਜੂਨੇ ਮੈਨੂੰ ਭੇਜ ਦਿਓ, ਪਰ ਹਾਂ ਇੱਕ ਗੱਲ ਯਾਦ ਰੱਖਿਓ, ਮੈਨੂੰ ਕਦੇ ਵੀ ਤੁਸੀਂ ਮਨੁੱਖ ਦੀ ਜੂਨੇ ਨਹੀਂ ਭੇਜਣਾ। ਧਰਮਰਾਜ ਨੇ ਜਦੋਂ ਇਹ ਗੱਲ ਸੁਣੀ ਤਾਂ ਬੜਾ ਜ਼ਿਆਦਾ ਹੈਰਾਨ ਹੋਏ। ਉਹ ਕਹਿੰਦੇ ਵੀ ਐਵੇਂ ਕਿਉਂ? ਧਰਮਰਾਜ ਨੇ ਕਿਹਾ ਵੀ ਦੇਖ ਵੀ ਜਿਹੜਾ ਮਨੁੱਖ ਹੁੰਦਾ ਨਾ, ਉਹ ਚੁਰਾਸੀ ਲੱਖ ਜੂਨਾਂ ਵਿੱਚੋਂ ਸਭ ਤੋਂ ਸਰਵਸ਼੍ਰੇਸ਼ਠ ਹੁੰਦਾ, ਉਹਦੇ ਕੋਲ ਸਭ ਤੋਂ ਵੱਧ ਦਿਮਾਗ ਹੁੰਦਾ। ਲੋਕ ਤਾਂ ਮਨੁੱਖ ਦੀ ਜੂਨ ਵਿੱਚ ਜਾਣ ਲਈ ਤਰਸਦੇ ਨੇ ਤੇ ਤੇਰੇ ਕੋਲ ਤਾਂ ਤੈਨੂੰ ਵੀ ਆਖਿਆ ਵੀ ਏ ਵੀ ਤੂੰ ਮਨੁੱਖ ਦੀ ਜੂਨੇ ਵੀ ਜਾ ਸਕਦਾ, ਪਰ ਤੂੰ ਕਹਿੰਦਾ ਮੈਂ ਨਹੀਂ ਜਾਣਾ, ਇਹਦੇ ਪਿੱਛੇ ਕਾਰਨ ਦੱਸ। ਤਾਂ ਅੱਗੋਂ ਕਹਿੰਦਾ ਦੇਖੋ ਮੇਰਾ ਸੇਠ ਬਹੁਤ ਜ਼ਿਆਦਾ ਧਨੀ ਹੈ, ਕਦੀ ਉਹ ਦਾਨ ਪੁੰਨ ਨਹੀਂ ਕਰਦਾ, ਲਾਲਚ ਉਹਨੂੰ ਟਿਕਣ ਨਹੀਂ ਦਿੰਦਾ ਤੇ ਈਰਖਾ ਹਰ ਸਮੇਂ ਉਹਨੂੰ ਖਾਈ ਜਾਂਦੀ ਹੈ। ਮੈਂ ਉਹਦੇ ਨਾਲ ਜ਼ਿੰਦਗੀ 'ਚ ਹਮੇਸ਼ਾ ਵਫਾਦਾਰੀ ਹੀ ਨਿਭਾਈ, ਪਰ ਉਹਨੇ ਇੱਕ ਦਿਨ ਵੀ ਮੇਰੇ ਨਾਲ ਚੰਗਾ ਕਰਮ ਨਹੀਂ ਕੀਤਾ। ਮੈਂ ਹਰ ਪਾਸੇ ਜਦੋਂ ਵੀ ਮਨੁੱਖ ਨੂੰ ਦੇਖਦਾ, ਉਹ ਆਪਣਿਆਂ ਦੇ ਹੀ ਪੈਰ ਵੱਢਣ ਨੂੰ ਫਿਰਦਾ। ਉਹ ਹਮੇਸ਼ਾ ਕਿਸੇ ਨਾ ਕਿਸੇ ਗੱਲੋਂ ਕਿਸੇ ਨਾਲ ਈਰਖਾ, ਵੈਰ, ਵਿਰੋਧ ਹੀ ਕੱਢਦਾ ਰਹਿੰਦਾ। ਉਹਦੀ ਜ਼ਿੰਦਗੀ 'ਚ ਨਾ ਹੀ ਸਕੂਨ ਹੈ ਤੇ ਨਾ ਹੀ ਟਿਕਾ। ਇਸ ਕਰਕੇ ਮੈਂ ਮਨੁੱਖ ਨਹੀਂ ਬਣਨਾ ਚਾਹੁੰਦਾ ਵੀ ਜਿਹਦੇ ਮਨ 'ਚ ਹਮੇਸ਼ਾ ਈਰਖਾ ਤੇ ਲਾਲਚ ਬੈਠਾ ਰਵੇ ਤੇ ਆਪਣਿਆਂ ਦੇ ਨਾਲ ਹੀ ਉਹ ਕਿਸੇ ਨਾ ਕਿਸੇ ਪੱਖੋਂ ਅੰਦਰ ਹੀ ਅੰਦਰ ਵੈਰ ਕੱਢਦਾ ਰਵੇ। ਧਰਮਰਾਜ ਨੇ ਜਦੋਂ ਇਹ ਗੱਲ ਸੁਣੀ, ਉਹ ਕਿਹਾ ਨਹੀਂ ਵੀ ਐਵੇਂ ਨਹੀਂ ਹੁੰਦਾ।
ਅੱਗੋਂ ਕੁੱਤਾ ਕਹਿੰਦਾ ਵੀ ਮਨੁੱਖ ਐਵੇਂ ਦੇ ਦਿਮਾਗ ਵਾਲਾ ਹੈ ਨਾ ਵੀ ਉਹ ਆਪਣਾ ਸਵਾਰਥ ਕੱਢਣ ਲਈ ਉਹ ਕਿਸੇ ਨੂੰ ਨਹੀਂ ਬਖਸ਼ਦਾ। ਧਰਮਰਾਜ ਕਹਿੰਦਾ ਵੀ ਐਵੇਂ ਨਹੀਂ ਹੈਗਾ। ਧਰਮਰਾਜ ਮੰਨਦਾ ਹੀ ਨਹੀਂ। ਕਹਿੰਦਾ ਜੇ ਐਵੇਂ ਨਹੀਂ ਹੈਗਾ ਨਾ ਤਾਂ ਤੁਸੀਂ ਮੇਰੇ ਸੇਠ ਨੂੰ ਇੱਥੇ ਬੁਲਾ ਕੇ ਦੇਖ ਲਓ, ਜੇਕਰ ਤੁਹਾਡੀ ਨਗਰੀ ਨੂੰ ਵੀ ਉਹਨੇ ਇੱਕ ਦਿਨ 'ਚ ਉਥਲ-ਪੁਥਲ ਨਾ ਕਰ ਦਿੱਤਾ ਤਾਂ ਤਾਂ ਕਹਿਓ। ਉਹ ਕਹਿੰਦਾ ਵੀ ਧਰਮਰਾਜ ਕਹਿੰਦਾ ਉਹਦਾ ਲੇਖਾ ਜੋਖਾ ਦੇਖਦਾ, ਕਹਿੰਦਾ ਵੀ ਉਹਦੀ ਤੇ ਹਜੇ ਉਮਰ ਪਈ ਏ, ਉਹਨੂੰ ਤੂੰ ਲਿਆ ਨਹੀਂ ਸਕਦੇ। ਇੱਕ ਦੂਤ ਕਹਿੰਦਾ ਐਵੇਂ ਕਰਨੇ ਆ, ਉਹਨੂੰ ਜਿਉਂਦੇ ਨੂੰ ਹੀ ਇੱਥੇ ਲੈ ਆਉਂਦੇ ਆ। ਕਹਿੰਦੇ ਠੀਕ ਹੈ। ਰਾਤ ਦਾ ਸਮਾਂ ਸੀ, ਉਹ ਜਿਹੜਾ ਸੇਠ ਸੀ ਉਹ ਮੰਜੇ ਤੇ ਸੁੱਤਾ ਪਿਆ ਸੀ। ਦੂਤਾਂ ਨੇ ਕੀ ਕੀਤਾ ਕਿ ਮੰਜੇ ਸਮੇਤ ਹੀ ਉਹਨੂੰ ਚੁੱਕ ਕੇ ਲੈ ਆਏ। ਅੱਧ ਕੁ ਰਾਹ 'ਚ ਆਏ ਤੇ ਸੇਠ ਦੀ ਜਾਗ ਖੁੱਲ੍ਹ ਗਈ। ਸੇਠ ਉੱਠ ਕੇ ਕਹਿੰਦਾ ਵੀ ਇਹ ਕੀ ਹੋਣ ਦਿਆ? ਕਹਿੰਦਾ ਵੀ ਮੈਂ ਮਰ ਗਿਆ। ਉਹ ਕਹਿੰਦੇ ਨਹੀਂ, ਵੀ ਅਸੀਂ ਤੈਨੂੰ ਜਿਉਂਦੇ ਲੈ ਕੇ ਚੱਲੇ ਹਾਂ। ਉਹ ਕਹਿੰਦੇ ਕਿਉਂ? ਉਹਨੇ ਸਾਰੀ ਗੱਲ ਦੱਸੀ ਵੀ ਸਾਡੇ ਧਰਮਰਾਜ ਦੇ ਕੋਲ ਕੋਈ ਗੱਲ ਹੈ ਤੇ ਉਹਦੇ ਲਈ ਤੈਨੂੰ ਲੈ ਕੇ ਚੱਲੇ ਹਾਂ। ਉਹ ਕਹਿੰਦਾ ਵੀ ਹੁਣ ਕੋਈ ਨਾ ਕੋਈ ਉੱਥੇ ਮਸਲਾ ਹੋਣਾ ਤਾਂ ਹੀ ਮੈਨੂੰ ਲੈ ਕੇ ਚੱਲੇ ਆ। ਹੁਣ ਉਹ ਸੇਠ ਹਰ ਸਮੇਂ ਆਪਣੀ ਜੇਬ ਵਿੱਚੋਂ ਵਰਕਾ ਪਾ ਕੇ ਰੱਖਦਾ ਸੀ। ਉਹਨੇ ਪੈਨ, ਉਹਦੇ ਕੋਲ ਕਲਮ ਹੁੰਦੀ ਸੀ, ਉਹਨੇ ਉਹਤੇ ਕੁਝ ਲਿਖ ਕੇ ਤੇ ਉਹ ਵਰਕਾ ਫਿਰ ਜੇਬ ਦੇ ਵਿੱਚ ਪਾ ਲਿਆ। ਹੁਣ ਦੂਤ ਉਹਨੂੰ ਧਰਮਰਾਜ ਦੇ ਕੋਲ ਲੈ ਕੇ ਗਏ। ਹੁਣ ਉੱਥੇ ਜਾਂਦਿਆਂ ਸਾਰ ਉਹਨੇ ਜੇਬ ਚੋਂ ਵਰਕਾ ਕੱਢਿਆ ਤੇ ਧਰਮਰਾਜ ਨੂੰ ਦੇ ਦਿੱਤਾ। ਜਦੋਂ ਧਰਮਰਾਜ ਨੂੰ ਦਿੱਤਾ ਤੇ ਧਰਮਰਾਜ ਉਸੇ ਸਮੇਂ ਸਿੰਘਾਸਨ ਤੋਂ ਉੱਠ ਗਿਆ ਤੇ ਉਹ ਮਨੁੱਖ ਨੂੰ ਆਪਣੇ ਸਿੰਘਾਸਨ ਦੇ ਉੱਤੇ ਬਿਠਾ ਦਿੱਤਾ। ਸਾਰੇ ਜਣੇ ਹੈਰਾਨ ਹੋ ਗਏ ਵੀ ਧਰਮਰਾਜ ਨੇ ਇਹਨੂੰ ਆਪਣੇ ਸਿੰਘਾਸਨ ਤੇ ਬਿਠਾ ਦਿੱਤਾ ਤੇ ਆਪ ਥੱਲੇ ਉਤਰ ਗਿਆ, ਜ਼ਰੂਰ ਇਹ ਮਨੁੱਖ 'ਚ ਕੋਈ ਨਾ ਕੋਈ ਪਹੁੰਚ ਹੋਣੀ ਹੈ। ਕਹਿੰਦੇ ਹੁਣ ਧਰਮਰਾਜ ਦੇਖਣ ਲੱਗਾ ਵੀ ਕਿਸੇ ਨਾ ਕਿਸੇ ਦਿਨ ਤੇ ਇੱਥੇ ਮੈਂ ਵੀ ਹੋਣਾ, ਹੁਣ ਇੱਥੇ ਕੀ ਕੀਤਾ ਜਾਵੇ ਵੀ ਜਿਹਦੇ ਨਾਲ ਮੇਰੀ ਜ਼ਿੰਦਗੀ ਸੁਖਾਲੀ ਹੋ ਜੇ। ਉਹਨੇ ਸਭ ਤੋਂ ਪਹਿਲਾਂ ਆਪਣਾ ਲੇਖਾ ਜੋਖਾ ਦੇਖਿਆ, ਜਿਸ 'ਚ ਕੋਈ ਦਾਨ ਪੁੰਨ, ਕੋਈ ਧਰਮ ਦਾ ਕੰਮ ਤੇ ਹੈ ਹੀ ਨਹੀਂ ਸੀ। ਉਹ ਕਹਿੰਦਾ ਵੀ ਸਭ ਤੋਂ ਪਹਿਲਾਂ ਦੂਤਾਂ ਨੂੰ ਕਹਿੰਦਾ ਐਵੇਂ ਕਰੋ ਵੀ ਤੁਸੀਂ ਜਿੰਨੇ ਨਰਕ ਦੇ ਲੋਕ ਨੇ ਨਾ ਸਾਰਿਆਂ ਨੂੰ ਲਿਆ ਕੇ ਸਵਰਗ 'ਚ ਸੱਟੋ ਤੇ ਜਿਹੜਾ ਨਰਕ ਹੈ ਉਹਦਾ ਬੂਹਾ ਹਮੇਸ਼ਾ ਲਈ ਬੰਦ ਕਰ ਦਿਓ। ਧਰਮਰਾਜ ਨੂੰ ਕਿਹਾ ਵੀ ਤੂੰ ਹਮੇਸ਼ਾ ਜਿਹੜਾ ਬੂਹਾ ਹੈ ਨਾ ਜਿੱਥੋਂ ਲੋਕੀ ਆਉਂਦੇ ਨੇ ਉੱਥੇ ਖੜਾ ਹੋ ਕੇ ਤੇ ਤੂੰ ਉੱਥੇ ਚੌਂਕੀਦਾਰੀ ਕਰ। ਹੁਣ ਧਰਮਰਾਜ ਬੜਾ ਹੈਰਾਨ ਪਰੇਸ਼ਾਨ। ਹੁਣ ਜਦੋਂ ਸਾਰੇ ਲੋਕਾਂ ਨੂੰ ਸਵਰਗ ਦੇ ਵਿੱਚ ਸੱਟ ਦਿੱਤਾ ਤੇ ਕਹਿੰਦੇ ਉੱਥੇ ਕੁਰਬਲ ਕੁਰਬਲ ਹੋਣ ਲੱਗੀ। ਹੁਣ ਕੀ ਸੀ, ਉਹਨਾਂ ਨੂੰ ਤੇ ਇਹ ਸੀ ਵੀ ਮਾੜੇ ਕੰਮ ਕਰਕੇ ਵੀ ਸਵਰਗ ਮਿਲ ਗਿਆ। ਹੁਣ ਹੁਣ ਹੋਇਆ ਕਿ ਉਹ ਬੜੇ ਜ਼ਿਆਦੇ ਉੱਥੋਂ ਦੇ ਦੂਤ ਪਰੇਸ਼ਾਨ ਹੋ ਗਏ। ਕਹਿੰਦੇ ਸਾਰੇ ਲੋਕ ਇਕੱਠੇ ਹੋ ਕੇ ਤੇ ਪਰਮਾਤਮਾ ਦੇ ਕੋਲ ਹੋ ਗਏ। ਕਹਿੰਦੇ ਪਰਮਾਤਮਾ ਜੀ ਵੀ ਤੁਸੀਂ ਇਹ ਕੀ ਲੀਲਾ ਖੇਡੀ ਏ ਵੀ ਜਿੰਨੇ ਮਾੜੇ ਕਰਮ ਕਰਦੇ ਨੇ ਜੇ ਉਹਨਾਂ ਨੂੰ ਸਵਰਗ 'ਚ ਭੇਜ ਦਿੱਤਾ ਫਿਰ ਤੇ ਦੁਨੀਆ ਤੇ ਹਰ ਪਾਸੇ ਮਾੜੇ ਹੀ ਕਰਮ ਹੋਣਗੇ, ਫਿਰ ਤੇ ਕੋਈ ਚੰਗਾ ਕਰਮ ਕਰੇਗਾ ਹੀ ਨਹੀਂ, ਫਿਰ ਤੇ ਧਰਤੀ ਤੇ ਉਦੋਂ ਵੀ ਜ਼ਿਆਦਾ ਨਰਕ ਹੋ ਜਾਏਗਾ। ਉਹ ਕਹਿੰਦੇ ਵੀ ਅਸੀਂ ਤਾਂ ਕੁਝ ਨਹੀਂ ਕੀਤਾ, ਤੁਸੀਂ ਧਰਮਰਾਜ ਨੂੰ ਸੱਦ ਕੇ ਲੈ ਕੇ ਆਓ। ਧਰਮਰਾਜ ਨੂੰ ਬੁਲਾਇਆ ਗਿਆ ਵੀ ਤੂੰ ਇਹ ਕੀ ਕੀਤਾ ਵੀ ਤੂੰ ਸਿੰਘਾਸਨ ਤੇ ਬੈਠਣ ਦੀ ਬਜਾਏ ਤੂੰ ਤੇ ਬੂਹੇ ਤੇ ਚੌਂਕੀਦਾਰਾ ਕਰਦਾ ਪਿਆ। ਜਦੋਂ ਉਹਨੂੰ ਇਹ ਕਿਹਾ, ਕਹਿੰਦਾ ਵੀ ਤੁਸੀਂ ਹੀ ਮੈਨੂੰ ਕਿਹਾ ਸੀ, ਕਾਗਜ਼ ਕੱਢ ਕੇ ਤੇ ਉਹਦੇ ਅੱਗੇ ਰੱਖ ਦਿੱਤਾ ਪਰਮਾਤਮਾ ਜੀ ਦੇ। ਪਰਮਾਤਮਾ ਜੀ ਕਹਿੰਦੇ ਹਸਤਾਖਰ ਤੇ ਜ਼ਰੂਰ ਮੇਰੇ ਨੇ ਪਰ ਇਹ ਲਿਖਿਆ ਮੈਂ ਨਹੀਂ। ਉਹ ਕਹਿੰਦੇ ਵੀ ਜਾ ਕੇ ਦੇਖੋ ਵੀ ਤੁਸੀਂ ਹੀ ਕਿਹਾ ਤਾਂ ਹੀ ਮੈਂ ਉਹਨੂੰ ਸਿੰਘਾਸਨ ਤੇ ਬਿਠਾਇਆ। ਉੱਥੇ ਜਾਂਦੇ ਨੇ ਤੇ ਦੇਖਦੇ ਨੇ ਵੀ ਉਹ ਸੇਠ ਜਿਹੜਾ ਸਿੰਘਾਸਨ ਤੇ ਬੈਠਾ ਹੁੰਦਾ।
ਉਹ ਪਰਮਾਤਮਾ ਨੂੰ ਆਉਂਦਾ ਦੇਖ ਕੇ ਉਸੇ ਸਮੇਂ ਸਿੰਘਾਸਨ ਤੋਂ ਖੜਾ ਹੋ ਜਾਂਦਾ, ਪਰਮਾਤਮਾ ਨੂੰ ਨਤਮਸਤਕ ਕਰਦਾ। ਕਹਿੰਦਾ, ਪਰਮਾਤਮਾ ਜੀ, ਉਹ ਕਹਿੰਦੇ ਵੀ ਤੂੰ ਇੱਥੇ ਕਿਵੇਂ ਆਇਆ? ਕਹਿੰਦਾ ਜੀ ਮੈਨੂੰ ਤੇ ਧਰਮ ਆਈ ਲੈ ਕੇ ਆਇਆ, ਧਰਮਰਾਜ ਲੈ ਕੇ ਆਇਆ। ਧਰਮਰਾਜ ਨੂੰ ਕਿਹਾ, ਇਸ ਪਰਮਾਤਮਾ ਕਹਿੰਦੇ ਵੀ ਦੇਖ, ਜਦੋਂ ਮੋਏ ਮਨੁੱਖ ਨੂੰ ਇੱਥੇ ਤਾਂ ਹੀ ਲੈ ਕੇ ਆਇਆ ਜਾਂਦਾ ਕਿਉਂਕਿ ਮਨੁੱਖ ਦਾ ਦਿਮਾਗ ਬੜਾ ਤੇਜ਼ ਹੈ, ਇਹ ਆਪਣਾ ਸਵਾਰਥ ਪੂਰਾ ਕਰਨ ਲਈ ਕਿਸੇ ਵੀ ਹੱਦ ਤੱਕ ਜਾ ਸਕਦਾ ਤੇ ਉਹ ਤੂੰ ਦੇਖ ਹੀ ਲਿਆ, ਇਹ ਤੂੰ ਗਲਤੀ ਕੀਤੀ ਹੈ, ਜਿੰਨੀ ਛੇਤੀ ਹੋ ਸਕੇ ਇਹਨੂੰ ਧਰਤ ਲੋਕ ਤੇ ਵਾਪਸ ਭੇਜ ਦੇ। ਹੁਣ ਉਹ ਮਨੁੱਖ ਨੂੰ ਕਿਹਾ, ਸੇਠ ਨੂੰ ਕਿਹਾ ਵੀ ਤੂੰ ਇਹ ਸਭ ਕੁਝ ਕਿਉਂ ਕੀਤਾ? ਤਾਂ ਉਹਨੇ ਕਿਹਾ ਜੀ ਮੈਂ ਇਸ ਲਈ ਕੀਤਾ ਵੀ ਕਿਸੇ ਨਾ ਕਿਸੇ ਦਿਨ ਇੱਥੇ ਵੀ ਮੈਂ ਵੀ ਆਉਣਾ ਤੇ ਮੈਂ ਤਾਂ ਆਪਣਾ ਰਸਤਾ ਸੁਖਾਲਾ ਕਰਨ ਲਈ ਇੱਥੇ ਆਇਆ ਵਾਂ। ਉਸ ਪਰਮਾਤਮਾ ਕਹਿੰਦੇ ਵੀ ਇਹ ਜੋ ਕੰਮ ਹੈ ਨਾ ਵੀ ਇਹ ਗਲਤ ਆ, ਜਿੰਨੀ ਛੇਤੀ ਹੋ ਸਕੇ ਧਰਤ ਤੇ ਜਾ ਤੇ ਤੈਨੂੰ ਹੁਣ ਪਤਾ ਲੱਗ ਗਿਆ ਵੀ ਦਾਨ ਪੁੰਨ ਕੀਤਿਆਂ ਹੀ, ਚੰਗੇ ਕਰਮ ਕੀਤਿਆਂ ਹੀ ਜ਼ਿੰਦਗੀ ਸੁਖਾਲੀ ਹੋਣੀ ਹੈ ਤੇ ਉਵੇਂ ਜਾ ਕੇ ਕਰ। ਹੁਣ ਉਹ ਕੁੱਤਾ ਆਪਣੇ ਸੇਠ ਨੂੰ ਕਹਿੰਦਾ ਵੀ ਸੇਠ ਜੀ ਮੈਨੂੰ ਇੱਕ ਗੱਲ ਦੱਸੋ ਵੀ ਤੁਸੀਂ ਉੱਤੇ ਐਸਾ ਕੀ ਲਿਖਿਆ ਸੀ ਵੀ ਧਰਮਰਾਜ ਵੀ ਆਪਣਾ ਸਿੰਘਾਸਨ ਛੱਡਣ ਲਈ ਜਿਹੜਾ ਮਜਬੂਰ ਹੋ ਗਿਆ ਸੀ, ਮੈਂ ਅਗਲੀ ਜਿਹੜੀ ਮੇਰੀ ਜ਼ਿੰਦਗੀ ਹੈ ਨਾ ਮੈਂ ਉਹ ਵੀ ਕੁੱਤਾ ਬਣ ਕੇ ਤੁਹਾਡੀ ਵਫਾਦਾਰੀ ਕਰਾਂਗਾ। ਤਾਂ ਉਹ ਕਹਿੰਦਾ ਵੀ ਮੈਂ ਉੱਤੇ ਇਹ ਲਿਖਿਆ ਸੀ ਵੀ ਮੈਨੂੰ ਪਰਮਾਤਮਾ ਨੇ ਭੇਜਿਆ ਤੇ ਮੈਂ ਹੁਣ ਤੇਰਾ ਕਾਰਜਕਾਲ ਚਲਾਵਾਂਗਾ ਤੇ ਤੂੰ ਆਪਣਾ ਸਿੰਘਾਸਨ ਛੱਡ ਦੇ। ਜਦੋਂ ਇਹ ਗੱਲ ਕਹੀ ਤੇ ਦੂਤਾਂ ਨੇ ਚੁੱਕ ਕੇ ਸੇਠ ਨੂੰ ਤੇ ਧਰਤੀ ਤੇ ਛੱਡ ਆਏ। ਤੇ ਉਹ ਕੁੱਤਾ ਜਿਹੜਾ ਸੀ ਧਰਮਰਾਜ ਨੂੰ ਕਹਿੰਦਾ, ਕਹਿੰਦਾ ਮਨੁੱਖ ਦੇ ਦਿਮਾਗ ਅੱਗੇ ਵੱਡੇ ਤੋਂ ਵੱਡੇ ਵੀ ਹਾਰ ਜਾਂਦੇ ਨੇ ਜੇਕਰ ਉਹ ਆਪਣੇ ਦਿਮਾਗ ਦੀ ਸਹੀ ਤਰ੍ਹਾਂ ਵਰਤੋਂ ਕਰੇ। ਮਨੁੱਖ ਦਾ ਦਿਮਾਗ ਹਮੇਸ਼ਾ ਹਰੇਕ ਪਰੇਸ਼ਾਨੀ ਤੋਂ ਬਾਹਰ ਕੱਢਣ ਦਾ ਹੱਲ ਵੀ ਉਹਦੇ ਕੋਲ ਹੁੰਦਾ, ਪਰ ਮਨੁੱਖ ਅੱਜ ਹਰੇਕ ਚੀਜ਼ ਨੂੰ ਸਵਾਰਥ, ਲਾਲਚ ਤੇ ਈਰਖਾ ਨਾਲ ਤੋਲਦਾ। ਜਿਸ ਦਿਨ ਮਨੁੱਖ ਨੇ ਲਾਲਚ, ਸਵਾਰਥ, ਈਰਖਾ ਇਹ ਚੀਜ਼ਾਂ ਨੂੰ ਛੱਡ ਕੇ ਤੇ ਹਰੇਕ ਨਾਲ ਪਿਆਰ ਸਤਿਕਾਰ ਨਾਲ ਰਹਿਣ ਲੱਗ ਗਿਆ, ਆਪਣੀ ਕਮਾਈ ਦੇ ਵਿੱਚੋਂ ਕਿਸੇ ਦੀ ਮਦਦ ਕਰਨ ਲੱਗ ਗਿਆ, ਉਹਦੀ ਜ਼ਿੰਦਗੀ ਧਰਤ ਤੇ ਹੀ ਸਵਰਗ ਬਣ ਜਾਏਗੀ, ਉਹਦੀ ਜ਼ਿੰਦਗੀ 'ਚ ਕੋਈ ਦੁੱਖ ਨਹੀਂ ਆਵੇਗਾ। ਪਰਮਾਤਮਾ ਨੇ ਮਨੁੱਖ ਨੂੰ ਦਿਮਾਗ ਦਿੱਤਾ, ਜੇਕਰ ਉਹ ਦਿਮਾਗ ਦੀ ਮਨੁੱਖ ਸਹੀ ਤਰ੍ਹਾਂ ਵਰਤੋਂ ਕਰੇ ਤਾਂ ਉਹ ਹਮੇਸ਼ਾ ਹਰ ਸਥਿਤੀ ਤੋਂ ਬਾਹਰ ਆ ਸਕਦਾ। ਇਸ ਲਈ ਮਨੁੱਖ ਦੀ ਜੂਨ ਸਭ ਤੋਂ ਸਰਵਸ਼੍ਰੇਸ਼ਠ ਜੂਨ ਹੈ। ਜੇਕਰ ਤੁਹਾਡੇ ਘਰ ਵੀ ਕੋਈ ਕੁੱਤਾ, ਬਿੱਲੀ, ਕੋਈ ਵੀ ਐਸਾ ਜਾਨਵਰ ਹੈ ਤਾਂ ਤੁਸੀਂ ਉਹਦੇ ਉਹ ਹਮੇਸ਼ਾ ਵਫਾਦਾਰੀ ਨਿਭਾਉਂਦਾ ਤੇ ਆਪ ਤੁਹਾਡੇ ਉੱਤੇ ਆਏ ਕੋਈ ਵੀ ਕਹਿੰਦੇ ਕਾਲ ਵੀ ਉਹ ਆਪਣੇ ਉੱਤੇ ਲੈ ਲੈਂਦਾ। ਇਸ ਲਈ ਉਹਨਾਂ ਨਾਲ ਹਮੇਸ਼ਾ ਚੰਗਾ ਵਰਤਾਰਾ ਕਰੋ, ਬਿਨਾਂ ਗੱਲ ਤੋਂ ਉਹਨਾਂ ਨੂੰ ਮਾਰੋ ਨਾ, ਉਹਨਾਂ ਨੂੰ ਪਾਈ ਰੋਟੀ ਤੁਹਾਡੀ ਕਿਸਮਤ ਭਾਗ ਬਦਲ ਸਕਦੇ ਨੇ। ਮਨੁੱਖ ਦੀ ਜ਼ਿੰਦਗੀ ਸਾਰੀਆਂ ਜੂਨਾਂ ਤੋਂ ਸਰਵਸ਼੍ਰੇਸ਼ਠ ਹੈ ਤੇ ਇਸ ਲਈ ਚੰਗੇ ਕਰਮ ਕਰੋ ਤਾਂ ਕਿ ਤੁਹਾਡਾ ਲੋਕ ਤੇ ਪਰਲੋਕ ਦੋਵੇਂ ਸੁਖਾਲੇ ਹੋ ਜਾਣ। ਜੇਕਰ ਲੋਕ ਤੇ ਪਰਲੋਕ ਸੁਖਾਲੇ ਕਰਨੇ ਚਾਹੁੰਦੇ ਹੋ ਤਾਂ ਇੱਥੇ ਚੰਗੇ ਕਰਮ ਕਰੋ, ਦਾਨ ਪੁੰਨ ਕਰੋ, ਮਾੜਾ ਨਾ ਬੋਲੋ, ਝੂਠ ਨਾ ਛਕੋ ਇੱਕ ਦੂਜੇ ਦੀ, ਝੂਠ ਨਾ ਬੋਲੋ। ਕੋਈ ਗਰੀਬ ਆ, ਗੁਰਬਤ ਵਿੱਚ ਆ ਤੇ ਉਹਦੀ ਮਦਦ ਕਰੋ। ਜੋ ਇਹ ਕਰਮ ਕਰਦਾ ਉਹਦੇ ਲੋਕ ਪਰਲੋਕ ਦੋਵੇਂ ਸੁਖਾਲੇ ਹੋ ਜਾਂਦੇ ਨੇ।